ਜਿਹੜਾ ਤੇਈ ਜਿਹੜੀ ਇਹ ਜੂਨ ਮਈ ਚ ਬੀਜਦੇ ਨਾ ਆਪਾਂ, ਉਹ ਇਸੇ ਕਰਕੇ ਉਹ ਹੈ, ਨਹੀਂ ਨਹੀਂ ਉਹ ਖੁੱਲੀ ਹਰੀ ਹੋ ਜਾਂਦੀ। ਬਾਕੀ ਜਿਵੇਂ
ਲੱਗ ਗਿਆ ਫੇਰ ਵੀ ਸਹੀ ਨਹੀਂ ਨਾ ਹੈਗਾ।
नहीं तो उस पे लाइनों पे तो
ਫਿਰ ਹੁਣ ਬੂਝਾ ਕੀ
ਜਿਹੜੇ ਆਪਣੇ ਮਿੱਤਰ ਕੀੜੇ ਨੇ, ਜਿਵੇਂ ਗੰਡੋਆ ਵਗੈਰਾ, ਉਹ ਵਧਾਓ, ਦੂਈਆਂ ਕੱਖਾਂ ਵਾਲੀਆਂ ਸਪਰੇਆਂ ਨਾ ਕਰੋ।
हाँ, अरे हम जैसे वो बीटल लाल रंग का जो कीड़ा आता है, हम सोचते हैं कि ये तो खराब है, अरे कीड़ा लग गया स्प्रे करो, बट वो हमारी फसल के लिए अच्छा है।
ਪਹਿਲਾਂ ਮੈਂ ਕੱਖਾਂ ਵਾਲੀ ਸਪਰੇਅ- ਹਾਂਜੀ।
ਮਿੱਤਰ ਕੀੜੇ ਹੁੰਦੇ ਨੇ।
हाँ, मित्र कीड़े, हाँ।
ਜਾਂ ਸਪਰੇਅ ਕਰਦੇ ਆ, ਉਹ ਸਾਰੇ ਮਾਰੇ
वो मारे, वो भी मारे जाते हैं।
ਇੱਕ ਜੀਵ ਇੱਕ ਜੀਵ ਅੰਮ੍ਰਿਤ ਤਿਆਰ ਕਰਾਉਂਦੇ ਨੇ ਜੀ ਉਹ। ਉਹਨਾਂ ਨੇ ਦੱਸਿਆ ਵੀ ਤੁਸੀਂ ਜੰਗਲ ਦੀ ਮਿੱਟੀ ਲਿਆਓ, ਜਿੱਥੇ ਗਿੱਲ ਰਹਿੰਦੀ ਹੋਵੇ, ਆਟੋਮੈਟਿਕ ਕਦੇ ਸਪਰੇਅ ਨਾ ਹੋਈ ਹੋਵੇ।
हाँ हाँ
ਮੈਂ ਬੀੜ ਚੋਂ ਲੈ ਆਇਆ ਥੋੜੀ।
हाँ
ਉਹ ਇੱਕ ਡਰਮ ਦੇ ਵਿੱਚ ਦੋ ਤਿੰਨ ਕਿਲੋ ਪਾ ਲਓ, ਪੰਜ ਕਿਲੋ ਪਾ ਲਓ ਬਸ।
ਆਇਆ ਵੀ ਮਿੱਤਰ ਫਿਰ।
ਆਹ ਤਾਂ ਨੰਗਾ।
ਆਹ ਕੋਟ ਡੂੰਘਾ ਛੱਡ ਲੈਂਦੇ।
ਰੋਕੇ ਜੀ।
ਜਿਹੜਾ ਤੇਈ ਜਿਹੜੀ ਇਹ ਜੂਨ ਮਈ ਚ ਬੀਜਦੇ ਨਾ ਆਪਾਂ, ਉਹ ਇਸੇ ਕਰਕੇ ਉਹ ਹੈ, ਨਹੀਂ ਨਹੀਂ ਉਹ ਖੁੱਲੀ ਹਰੀ ਹੋ ਜਾਂਦੀ। ਬਾਕੀ ਜਿਵੇਂ
ਲੱਗ ਗਿਆ ਫੇਰ ਵੀ ਸਹੀ ਨਹੀਂ ਨਾ ਹੈਗਾ।
नहीं तो उस पे लाइनों पे तो
ਫਿਰ ਹੁਣ ਬੂਝਾ ਕੀ
ਜਿਹੜੇ ਆਪਣੇ ਮਿੱਤਰ ਕੀੜੇ ਨੇ, ਜਿਵੇਂ ਗੰਡੋਆ ਵਗੈਰਾ, ਉਹ ਵਧਾਓ, ਦੂਈਆਂ ਕੱਖਾਂ ਵਾਲੀਆਂ ਸਪਰੇਆਂ ਨਾ ਕਰੋ।
हाँ, अरे हम जैसे वो बीटल लाल रंग का जो कीड़ा आता है, हम सोचते हैं कि ये तो खराब है, अरे कीड़ा लग गया स्प्रे करो, बट वो हमारी फसल के लिए अच्छा है।
ਪਹਿਲਾਂ ਮੈਂ ਕੱਖਾਂ ਵਾਲੀ ਸਪਰੇਅ- ਹਾਂਜੀ।
ਮਿੱਤਰ ਕੀੜੇ ਹੁੰਦੇ ਨੇ।
हाँ, मित्र कीड़े, हाँ।
ਜਾਂ ਸਪਰੇਅ।
ਉਹਨਾਂ ਨੇ ਦੱਸਿਆ ਵੀ ਤੁਸੀਂ ਜੰਗਲ ਦੀ ਮਿੱਟੀ ਲਿਆਓ, ਜਿੱਥੇ ਗਿੱਲ ਰਹਿੰਦੀ ਹੋਵੇ, ਆਟੋਮੈਟਿਕ ਕਦੇ ਸਪਰੇਅ ਨਾ ਹੋਈ ਹੋਵੇ।
हाँ हाँ
ਮੈਂ ਬੀੜ ਚੋਂ ਲੈ ਆਇਆ ਥੋੜੀ।
हाँ
ਉਹ ਇੱਕ ਡਰਮ ਦੇ ਵਿੱਚ ਦੋ ਤਿੰਨ ਕਿਲੋ ਪਾ ਲਓ, ਪੰਜ ਕਿਲੋ ਪਾ ਲਓ ਬਸ।
ਆਇਆ ਵੀ ਮਿੱਤਰ ਫਿਰ। ਹੌਲੀ ਰੱਖ ਥੋੜਾ ਜਿਹਾ।
ਆਹ ਤਾਂ ਨੰਗਾ।
ਦਸ ਫੁੱਟ ਡੂੰਘਾ ਛੱਡ ਲੈਂਦੇ।
ਰੋਕੇ ਜੀ।
ਜੋ ਬੀਜ ਬੀਜਿਆ ਸੀ, ਉਹਨੂੰ ਅੱਜ ਫਲ ਲੱਗ ਰਿਹਾ। ਅੱਜ ਸਰਦਾਰ ਪ੍ਰੀਤਮ ਸਿੰਘ ਜੀ ਰੋਟੀ ਵਿਵਸਥਾ ਵਿਖੇ ਜੋ ਉਸੇ ਵਿਧੀ ਦੇ ਤਹਿਤ ਅੱਜ ਬੀਜ ਬੀਜ ਰਹੇ ਨੇ, ਜੀਰੀ ਬੀਜ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ?
सत श्री अकाल। और सबसे पहले प्रीतम सिंह जी का बहुत बहुत शुक्रिया कि उन्होंने वो आगे होके हिम्मत करी और ये नई विधि को आगे बढ़ाना चाह रहे हैं। इससे जो हमारी जीरी में जितना पानी लगता है, हमारा एक किलो चावल में करीब तीन तीन से साढ़े तीन हज़ार लीटर सिर्फ एक किलो चावल बनाने में लग जाता है हमारा। तो उसी चीज़ को बचाने के लिए इस टेक्निक से सिर्फ तीस परसेंट पानी लगेगा। तो ये फगवाड़ा में डॉक्टर अवतार सिंह हैं, जो कि एग्रीकल्चर पे साइंटिस्ट हैं, वो इस तरह इस विधि से कर रहे हैं। तो उनसे मैंने इन्फ्लुएंस होके आपको भी यहाँ पे एक सेमिनार रखा था और कहा था कि सब लोग ये चीज़ करें। तो प्रीतम सिंह जी के खेत में आज हम लोगों ने पहली ए एस आर विधि से बोयाई बोयाई करी है।
ਇਹ ਜੋ ਉਪਰਾਲਾ ਤੁਸੀਂ ਨੇ ਕੀਤਾ, ਕਿ ਸਰਕਾਰਾਂ ਨੂੰ ਨਹੀਂ ਕਰਨੇ ਚਾਹੀਦੇ ਇੱਦਾਂ ਦੇ ਉਪਰਾਲੇ?
मैं तो अपने बच्चे के लिए कर रही हूँ, अपने लोगों के लिए कर रही हूँ। अपन सरकार के ऊपर क्यों डिपेंड करें कि सरकार करे तो हम अपने बच्चों के लिए बचाएंगे आगे पानी। हम खुद ही बचा लें अपने बच्चों के लिए आगे पानी। यही कहना ठीक है सर।
ਵਿਧੀ ਦੇ ਤਹਿਤ ਅੱਜ ਜੋ ਉਪਰਾਲਾ ਕੀਤਾ ਤੁਸੀਂ।
ਹਾਂਜੀ, ਸਭ ਤੋਂ ਪਹਿਲਾਂ ਸਾਰੇ ਇੱਥੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਏ ਐਸ ਆਰ ਵਿਧੀ ਨਾਲ ਅਸੀਂ ਸ਼ੁਰੂ ਐਤਕੀ ਇੱਕ ਕਿੱਲਾ ਬੀਜ ਰਹੇ ਹਾਂ ਅਤੇ ਜਿਸ ਤਰ੍ਹਾਂ ਇਹ ਅਵਤਾਰ ਸਿੰਘ ਜੀ ਸਾਡੇ ਡਾਕਟਰ ਸਾਹਿਬ ਫਗਵਾੜੇ ਵਾਲੇ ਖੇਤੀ ਕਰਦੇ ਨੇ, ਉਹਨਾਂ ਦੇ ਅਨੁਸਾਰ ਅਸੀਂ ਇਹ ਵਿਧੀ ਨਾਲ ਪਹਿਲੀ ਵਾਰ ਅਸੀਂ ਇੱਕ ਕਿੱਲਾ ਬਿਜਾਈ ਦਾ ਕਰ ਰਹੇ ਹਾਂ। ਅਤੇ ਹਾਂ, ਇਹ ਖੇਤ ਜੋ ਬੀਜ ਰਿਹਾ, ਇਸ ਖੇਤ ਨਾਲ ਮੇਰਾ ਬਾਰਾਂ ਤੇਰਾਂ ਸਾਲਾਂ ਤੋਂ ਔਰਗੈਨਿਕ ਕਰ ਰਿਹਾ ਮੈਂ। ਕੈਮੀਕਲ ਬਾਰਾਂ ਤੇਰਾਂ ਸਾਲਾਂ ਤੋਂ ਬੰਦ ਹੈ ਬਿਲਕੁਲ।
ਆਰਗੈਨਿਕ ਹੀ ਕਰ ਰਹੇ ਹੋ?
ਔਰਗੈਨਿਕ ਹੀ ਕਰ ਰਿਹਾ। ਇਸ ਵਾਸਤੇ ਤਕਨੀਕ ਬਦਲੀ ਹੈ ਇਸ ਵਾਰੀ ਅਤੇ ਨਾ ਸਪਰੇਅ ਇਸ ਵਾਰੀ ਵੀ ਨਹੀਂ ਕਰਨੀ।
ਹੁਣ ਇਸ ਵਾਰੀ ਜਿਹੜੀ ਵਿਧੀ ਤਕਨੀਕ ਬਦਲੀ ਹੈ ਤੁਸੀਂ।
ਜੇ ਮਾੜਾ ਮੋਟਾ ਕੱਖ ਕੰਡਾ ਹੋਊਗਾ ਤਾਂ ਗੋਡੀ ਕਰਾਂਗੇ ਅਤੇ ਬਿਲਕੁਲ ਦਵਾਈ ਨਹੀਂ ਵਰਤਾਂਗੇ।
ਕੀ ਕਹਿਣਾ ਚਾਹੁੰਦੇ, ਕੀ ਤਕਨੀਕ ਹੈ ਇਹ, ਕਿਸ ਤਰ੍ਹਾਂ, ਕਿਹੜੀ ਵਿਧੀ ਦੇ ਤਹਿਤ ਇਹ ਅੱਜ ਬੀਜੀ ਜਾ ਰਹੀ?
ਇਹਨੂੰ ਭਾਜੀ ਏ ਐਸ ਆਰ ਵਿਧੀ ਕਹਿੰਦੇ ਆ। ਇਹ ਫਗਵਾੜਾ ਗੁੱਡ ਗਰੋਥ ਤਕਨੀਕ ਨਾਲ ਡਾਕਟਰ ਅਵਤਾਰ ਸਿੰਘ ਹੁਣੀ ਇਹ ਖੇਤੀ ਕਰ ਰਹੇ ਆ ਜੀ। ਉਹਨਾਂ ਨਾਲ ਬੜੇ ਵਧੀਆ ਸੂਝਵਾਨ ਬੰਦੇ ਜਿਹੜੇ ਜੁੜੇ ਹੋਏ ਆ। ਇਹ ਤਰੀਕਾ ਜਿਹੜਾ ਬਹੁਤ ਹੀ ਵਧੀਆ ਵਾ। ਕੋਈ ਉਹ ਬੜੇ ਲੰਮੇ ਸਮੇਂ ਤੋਂ ਤਜਰਬਾ ਕਰ ਰਹੇ ਆ ਅਤੇ ਏ ਐਸ ਆਰ ਇਹਨੂੰ ਵਿਧੀ ਕਹਿੰਦੇ ਆ। ਇਹਨੂੰ ਘੱਟੋ ਘੱਟ ਹੁਣ ਬੀਜ ਕੇ ਵੀਹ ਇੱਕੀ ਦਿਨ ਪਾਣੀ ਨਹੀਂ ਲਾਉਣਾ ਅਤੇ ਨਾ ਹੀ ਇਹਦੇ 'ਚ ਘਾਹ ਹੁੰਦਾ ਆ। ਜੇ ਹੁੰਦਾ ਆ ਤਾਂ ਉਹਨਾਂ ਦੀ ਗਾਈਡਲਾਈਨਸ ਦੇ ਵਿੱਚ ਬੜੇ ਵਧੀਆ ਸੁਚੱਜੇ ਢੰਗ ਨਾਲ ਇਹ ਖੇਤੀ ਬੜੇ ਕਾਮਯਾਬ ਲੋਕ ਕਰ ਰਹੇ ਆ ਅਤੇ ਇਹ 'ਚ ਇਹ 'ਚ ਪਾਣੀ ਦੀ ਬਹੁਤ ਬੱਚਤ ਆ ਅਤੇ ਸਾਡੀ ਸਮੇਂ ਦੀ ਮੰਗ ਵੀ ਆ ਅਤੇ ਕਾਮਯਾਬ ਹੋਊਗੀ, ਸਾਨੂੰ ਆਸ ਆ ਅਤੇ ਬੜਾ ਵਧੀਆ ਤਜਰਬਾ ਹੈ ਜੀ, ਇੱਦਾਂ ਹੀ ਕਰਨੀ ਚਾਹੀਦੀ ਹੈ।
ਖਰਚੇ ਦਾ ਕਿੰਨਾ ਕੁ ਫਰਕ ਪੈਂਦਾ?
ਖਰਚਾ ਜੀ ਦੇਖੋ, ਅੱਜ ਜੋ ਲੇਬਰ ਦੇ ਹਾਲਾਤ ਆ, ਜੇ ਆਪਾਂ ਅੱਜ ਲੇ ਖਰਚੇ ਦੀ ਗੱਲ ਕਰੀਏ ਤਾਂ ਪੰਜ ਹਜ਼ਾਰ ਰੁਪਏ ਤੇ ਅਸੀਂ ਅੱਜ ਬਚਾ ਚੁੱਕੇ ਹਾਂ।
ਜੀ।
ਫਿਰ ਇੱਕ ਬੰਦਾ ਸਾਨੂੰ ਦਿਹਾੜੀਆ ਚਾਹੀਦਾ ਜੀ ਵੱਟਾਂ ਲਿੰਬਣ ਨੂੰ, ਤੇਲ ਚਾਹੀਦਾ, ਅਤੇ ਪੰਜ ਤੋਂ ਛੇ ਹਜ਼ਾਰ ਰੁਪਈਆ ਅੱਜ ਸਾਡੀ ਜੇਬ 'ਚ ਵਿੱਚ ਬਚ ਬਚਤ ਪੈ ਗਈ ਜੀ।
ਕੋਈ ਝਾੜ ਦਾ ਫਰਕ?
ਕੋਈ ਫਰਕ ਨਹੀਂ ਝਾੜ ਦਾ, ਝਾੜ ਉੱਦਾਂ ਕੋਈ ਉੱਨੀ ਇੱਕੀ ਦਾ ਹੋ ਸਕਦਾ, ਇਹ ਤੋਂ ਵੱਧ ਬਿਲਕੁਲ ਹੀ ਫਰਕ ਨਹੀਂ ਹੈਗਾ ਜੀ। ਜਿੰਨਾ ਆਮ ਝਾੜ ਨਿਕਲਦਾ ਉਨਾ ਹੀ ਝਾੜ ਨਿਕਲਦਾ ਜੀ।
ਕੋਈ ਸਪੈਸ਼ਲ ਬੀਜ ਬੀਜਿਆ ਜਾਂਦਾ ਜਾਂ ਕੋਈ ਕੋਈ ਵੀ ਬੀਜ ਬੀਜ ਸਕਦੇ ਆਪਾਂ ਇਹ?
ਨਹੀਂ, ਉਹ ਏਰੀਏ ਤੋਂ ਏਰੀਆ ਡਿਪੈਂਡ ਕਰਦਾ ਭਾਜੀ, ਜਿੱਦਾਂ ਕਿਸੇ ਦਾ ਏਰੀਆ ਵਾ ਉਸ ਹਿਸਾਬ ਨਾਲ ਕਿਸੇ ਨੇ ਅਗੇਤਾ ਪਛੇਤਾ ਵੀ ਉਹ ਆਪਣੇ ਜਿਹੜਾ ਇਹਨਾਂ ਦਾ ਏਰੀਏ ਦੇ ਵਿੱਚ ਉਹ ਬੀਜ ਚੱਲਦੇ ਉਸ ਹਿਸਾਬ ਨਾਲ ਚੱਲ ਜਾਂਦਾ। ਨਹੀਂ ਤੇ ਛੱਬੀ ਦਾ ਜਿਹੜਾ ਜੇ ਵੀ ਟਾਈਮ ਹੈਗਾ, ਹੋਰ ਦਸ ਦਿਨ ਬਾਅਦ ਵੀ ਛੱਬੀ ਬੀਜੀ ਜਾ ਸਕਦੀ ਆ। ਬਾਸਮਤੀ ਜਿਹੜੀ ਆ, ਉਸ ਬਾਸਮਤੀ ਵੀ ਅੱਗੇ ਆਉਣ ਵਾਲੇ ਸਮੇਂ 'ਚ ਬੀਜੀ ਜਾ ਸਕਦੀ ਹੈ ਜੀ। ਮਿਹਰਬਾਨੀ, ਧੰਨਵਾਦ।
ਨਵੀਂ ਤਕਨੀਕ ਦੇ ਤਹਿਤ ਜੋ ਜੀਰੀ ਦੀ ਬਿਜਾਈ ਕੀਤੀ ਜਾ ਰਹੀ ਹੈ, ਇਹ ਕੀ ਜ਼ਰੂਰਤ ਪੈ ਗਈ ਇਹਨੂੰ, ਮਤਲਬ ਇਹ ਤਕਨੀਕ ਬਦਲਣ ਦੀ?
ਇਹ ਜੀ ਮੇਨ ਤਕਨੀਕ ਬਦਲਣ ਦੀ ਤਾਂ ਇਹ ਪਈ ਹੈ ਵੀ ਸਾਡਾ ਪਾਣੀ ਜਿਹੜਾ ਹੈ ਨਾ ਖਤਮ ਹੁੰਦਾ ਜਾ ਰਿਹਾ। ਹੁਣ ਅਸੀਂ ਸੈਕੰਡ ਲੇਅਰ 'ਚ ਪਹੁੰਚ ਗਏ।
ਜੀ।
ਕੋਈ ਸਮਾਂ ਸੀ ਵੀਹ ਫੁੱਟ ਦੀ ਪਾਈਪ ਨਾਲ ਨਾਲ ਨਲਕਾ ਲੱਗ ਜਾਂਦਾ ਸੀ, ਪਾਣੀ ਉੱਪਰ ਵੀ ਆ ਗਏ ਨੇ ਵਿੱਚ ਉਸ ਤੋਂ ਬਾਅਦ।
ਜੀ ਜੀ ਜੀ।
ਹੁਣ ਪਾਣੀ ਜਦੋਂ ਆਪਣੇ ਕੋਲੇ ਮੇਨ ਭੰਡਾਰ ਹੈ, ਪਾਣੀ ਉਹ ਖਤਮ ਹੁੰਦਾ ਜਾ ਰਿਹਾ ਹੈ, ਉੱਥੇ ਫਸਲਾਂ ਫੇਰ ਕੀ ਹੋਣਗੀਆਂ ਜਦੋਂ ਪਾਣੀ ਖਤਮ ਹੋ ਗਿਆ?
ਜੀ।
ਜੇ ਤੀਜੀ ਸਟੇਜ ਚਲਾ ਗਿਆ, ਉਹ ਕੈਮੀਕਲ ਵਾਲਾ ਪਾਣੀ ਹੈ ਥੱਲੇ।
ਜੀ।
ਮੇਨ ਤਾਂ ਇਹ ਚੀਜ਼ ਦਾ ਇਹ ਵੀ ਪਾਣੀ ਬਚਾਓ, ਜਿਵੇਂ ਮਰਜ਼ੀ ਬਚਾਓ, ਜੇ ਜੀਰੀ ਬੀਜਣੀ ਹੈ। ਨਹੀਂ ਜੀਰੀ ਦਾ ਬਦਲ ਕੋਈ ਹੋਰ ਹੋਵੇ ਚੌਲਾਂ ਦਾ, ਚੌਲਾਂ ਦੀ ਖੁਰਾਕ ਹੀ ਨਹੀਂ ਸਾਡੀ ਪੰਜਾਬ ਦੀ ਤਾਂ। ਅਸੀਂ ਤਾਂ ਹੋਰਲੇ ਮੁਲਕਾਂ ਵਾਸਤੇ, ਹੋਰ ਦੀ ਜਨਸੰਖਿਆ ਵਾਸਤੇ ਆਪਦਾ ਘਰ ਬਰਬਾਦ ਕਰ ਲਿਆ ਆਪਣੀ ਸਾਰਾ ਕੁਛ। ਅਸੀਂ ਤਾਂ ਦਸਵੀਂ ਵਾਲੇ ਦਿਨ ਚੌਲ ਕਰਦੇ ਹਾਂ, ਖੀਰ ਕਰਦੇ ਹਾਂ, ਜਾਂ ਕਿਤੇ ਕੋਈ ਆ ਗਿਆ ਮਾੜਾ ਮੋਟਾ ਉੱਦੇ ਚੌਲ ਕਰ ਲਏ। ਸਾਡੀ ਖੁਰਾਕ ਤਾਂ ਕਣਕ ਹੈ ਜਾਂ ਆਪਣੀ ਦੂਜੀਆਂ ਚੀਜ਼ਾਂ ਲਾ ਲਓ ਤੁਸੀਂ, ਛੋਲੇ ਵਗੈਰਾ, ਇਹ ਤੀ ਖੁਰਾਕ ਪਹਿਲਾਂ ਪੁਰਾਣੀ ਸਮੇਂ ਦੇ ਵਿੱਚ।
ਜੀ।
ਅਤੇ ਹੁਣ ਅਸੀਂ ਚੌਲਾਂ ਦੇ ਮਗਰ ਲੱਗ ਕਰਕੇ ਪੈਸਾ ਹੋਏ ਪੈਸਾ ਉਹ ਪੈਸਾ ਉਹ ਕਰਕੇ ਸਾਰਾ ਆਪਣਾ ਪਾਣੀ ਖਤਮ ਕਰ ਲਿਆ, ਨਾਲੇ ਜ਼ਮੀਨ ਖਤਮ ਕਰ ਲਈ, ਸ਼ੋਰੇ ਵਾਲੀਆਂ ਜ਼ਮੀਨਾਂ, ਕੱਲਰ ਵਾਲੀਆਂ ਜ਼ਮੀਨਾਂ, ਧਰਤੀ ਜ਼ਹਿਰੀਲੀ ਹੋ ਗਈ ਸਪਰੇਆਂ ਮਾਰ ਮਾਰ ਕੇ।
ਧਰਤੀ ਵੀ ਜ਼ਹਿਰੀਲੀ ਹੋ ਗਈ।
ਇਹਦਾ ਮੇਨ ਇਹੀ ਹੈ ਵੀ ਇੱਕ ਤਾਂ ਇਹਦੇ ਸਪਰੇਆਂ ਨਹੀਂ, ਇਹ ਜਿਹੜੇ ਖੇਤ 'ਚ ਆਪਾਂ ਖੜ੍ਹੇ ਹਾਂ ਅੱਠ ਦਸ ਸਾਲ ਤੋਂ ਇਹ ਔਰਗੈਨਿਕ ਹੈ, ਪ੍ਰੀਤਮ ਸਿੰਘ ਦਾ ਤਿਆਰ ਕੀਤਾ ਹੋਇਆ, ਕੋਈ ਸਪਰੇਅ ਨਹੀਂ ਕਰਦੇ, ਕੋਈ ਇਹਦੇ 'ਤੇ ਮਤਲਬ ਉਹ ਖਾਦ ਨਹੀਂ ਪਾਉਂਦੇ ਹਨ, ਇਹ ਰੂੜੀ ਦਾ ਖਾਦ ਪਾਉਣਗੇ ਹਮੇਸ਼ਾ।
ਜੀ। ਠੀਕ ਹੈ। ਠੀਕ ਹੈ।
ਅਤੇ ਇਹ ਉਹਦੇ ਨਾਲ ਆਪਾਂ ਨੂੰ ਮਤਲਬ ਜ਼ਹਿਰ ਰਹਿਤ ਚੀਜ਼ਾਂ ਮਿਲਦੀਆਂ ਨੇ ਖਾਣ ਵਾਲੇ ਨੂੰ। ਮੇਨ ਕਾਰਨ ਪਾਣੀ ਬਚਾਉਣ ਦਾ ਜ਼ਿਆਦਾ।
ਨਹੀਂ, ਫਿਰ ਜਿਹੜੀਆਂ ਮਤਲਬ ਫਸਲ ਨੂੰ ਕੋਈ ਬਿਮਾਰੀਆਂ ਲੱਗਦੀਆਂ ਨੇ, ਉਹਦਾ ਕੀ ਬਦਲ ਕੀ ਹੈ ਫਿਰ ਇਸ?
ਉਹਦਾ ਬਦਲ ਜੀ ਦੇਖੋ, ਜਿੱਦਾਂ ਹੈਗੀ ਫੰਗੀਸਾਈਡ ਹੈ, ਉਹਦੇ ਵਾਸਤੇ ਲੱਸੀ ਬਹੁਤ ਬੈਸਟ ਹੈ।
ਠੀਕ ਹੈ।
ਕਈ ਦਿਨਾਂ ਦੀ ਖੱਟੀ ਲੱਸੀ ਨੂੰ ਸਪਰੇਅ ਕਰੋ।
ਜੀ।
ਰਾਖ ਆਪਣੀ ਗੋਹੇ ਦੀ ਲੱਕੜ ਦੀ ਰਾਖ ਹੈ, ਉਹਦੀ ਸਪਰੇਅ ਕਰ ਸਕਦੇ ਹਾਂ ਆਪਾਂ, ਉਹ ਵੀ ਫੰਗੀਸਾਈਡ ਨੂੰ ਖਤਮ ਕਰਦੀ ਹੈ।
ਠੀਕ ਹੈ ਜੀ। ਜੀ।
ਅੱਛਾ, ਨੰਬਰ ਦੋ ਜਿਹੜੀਆਂ ਆਪਾਂ ਨੇ ਇਹ ਆਪਣੇ ਅੱਕ ਦੇਸੀ ਉਹਨੂੰ ਕੁੱਟ ਕੇ ਗਊ ਦੇ ਪਿਸ਼ਾਬ 'ਚ ਮਿਲਾ ਕੇ ਉਹ ਤਿਆਰ ਕਰ ਲਓ ਸਪਰੇਅ ਵਾਸਤੇ, ਉਹਦੇ ਤੇ ਕੀਟ ਪਤੰਗ ਆਉਂਦੇ ਨਹੀਂ ਹਨ।
ਜਿਹੜਾ ਕੁੱਕੜਾਂ ਦਾ ਹੁੰਦਾ,
ਕੁੱਕੜ ਵਾਲਾ ਅੱਕ, ਉਹ ਇੰਨਾ ਕੜੱਤਣ ਹੁੰਦਾ ਜਿਹੜੇ ਕੀਟ ਪਤੰਗ ਉਹਦੇ ਤੇ ਆਉਂਦੇ ਨਹੀਂ ਹਨ। ਫਿਰ ਉਸ ਜਦੋਂ ਪੱਤੇ ਨੂੰ ਕੱਟਣਗੇ, ਖਾਣਗੇ, ਉਹਨੂੰ ਦੇਖ ਕੇ ਟੇਸਟ ਕੌੜਾ, ਆਪਾਂ ਹੀ ਲਾ ਲਓ, ਆਪਾਂ ਵੀ ਆਪਣੇ ਵੀ ਇਨਸਾਨ ਆ, ਉਹ ਵੀ ਇਨਸਾਨ ਨੇ। ਕੌੜੀ ਚੀਜ਼ ਦੇਖ ਕੇ ਕੋਈ ਚੀਜ਼ ਨਹੀਂ ਖਾ- ਕੋਈ ਜਾਨਵਰ ਨਹੀਂ ਖਾਂਦਾ ਹੈ, ਛੱਡ ਜਾਂਦਾ ਉਹ। ਫਿਰ ਅੱਕ ਆ ਗਿਆ, ਨਿੰਮ ਦੇ ਪੱਤੇ ਆ ਗਏ, ਕੇਂਦੂ ਵਗੈਰਾ ਆ ਗਏ, ਧਤੂਰਾ ਆ ਗਿਆ, ਉਹ ਪਾ ਕੇ ਉਹਦੀਆਂ ਸਪਰੇਆਂ ਕਰ ਲਓ। ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸ ਮੈਂ ਤਾਂ ਕਿਸਾਨਾਂ ਨੂੰ ਇਹ ਕਹਿੰਦਾ ਵੀ ਜੀਰੀ ਤੋਂ ਪਿੱਛੇ ਹਟੋ ਜੀ, ਜੀਰੀ ਦਾ ਬਦਲ ਦੇਖੋ, ਚਾਹੇ ਘੱਟ ਆਮਦਨ ਕਰ ਲਓ, ਖਰਚੇ ਘਟਾ ਲਓ ਆਪਦੇ ਆਪਦੇ ਖਰਚੇ ਘਟਾ ਕੇ ਘੱਟ ਆਮਦਨ ਹੋ ਜੂ ਤਾਂ ਵੀ ਗੁਜ਼ਾਰਾ ਹੋ ਸਕਦਾ, ਪਰ ਆਪਣੀ ਜ਼ਮੀਨ ਤਾਂ ਬਚੂਗੀ, ਆਪਣੇ ਬੱਚੇ ਬਚਣਗੇ, ਪਰਿਵਾਰ ਬਚੂ, ਆਪਣੀ ਲੋਕ ਬਚਣਗੇ। ਜੀਰੀ ਦਾ ਬਦਲ ਕੋਈ ਨਾ ਕੋਈ ਦੂਈਆਂ ਫਸਲਾਂ ਬੀਜ ਕੇ ਕਰੋ ਕੁਛ। ਬਾਕੀ ਸਰਕਾਰਾਂ ਨੂੰ ਚਾਹੀਦਾ ਇਹ ਵੀ ਜਿੰਨੀ ਕੁ ਜੀਰੀ 'ਚ ਆਮਦਨ ਹੁੰਦੀ ਹੈ, ਉਹ ਤਾਂ ਥੋੜ੍ਹਾ ਬਹੁਤਾ ਫਰਕ ਵੀ ਜੇ ਰਹਿ ਜਾਵੇ ਤਾਂ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਦੂਈਆਂ ਫਸਲਾਂ ਵਾਸਤੇ ਰੇਟ ਰੂਟ ਅੱਛੇ ਦੇਣੇ ਚਾਹੀਦੇ ਨੇ।
ਰਿਆਸਤ ਨਾਭਾ ਦੇ ਜੋ ਮੌਜੂਦਾ ਜੋ ਵੰਸ਼ਜ ਨੇ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿਹੜੇ ਔਰਗੈਨਿਕ ਖੇਤੀ ਜ਼ਿਮੀਂਦਾਰ ਕਰਨਗੇ, ਜਿਹੜਾ ਉਹਨਾਂ ਨੂੰ ਕੋਈ ਘਾਟਾ ਪਊਗਾ ਤਾਂ ਉਹ ਘਾਟੇ ਦੀ ਪੂਰਤੀ ਮਹਾਰਾਣੀ ਵੱਲੋਂ ਕੀਤੀ ਜਾਊਗੀ। ਉਹਨੂੰ ਉਸ ਉਪਰਾਲੇ ਨੂੰ ਕਿੱਦਾਂ ਦੇਖਦੇ?
ਇਹ ਬਹੁਤ ਵਧੀਆ ਉਪਰਾਲਾ ਹੈ ਜੀ, ਕਿਉਂਕਿ ਸਾਡਾ ਜਿਹੜਾ ਮਹਾਰਾਜਾ ਦਾ ਖਾਨਦਾਨ ਹੈ ਪੁਰਾਣਾ, ਮਹਾਰਾਜਾ ਹੀਰਾ ਸਿੰਘ ਤੋਂ, ਉਹ ਧਰਮੀ ਰਾਜਾ ਸੀ ਮਹਾਰਾਜਾ ਹੀਰਾ ਸਿੰਘ। ਉਹ ਹਮੇਸ਼ਾ ਪਬ ਪਰਜਾ ਦਾ, ਆਪਣੀ ਪਬਲਿਕ ਦਾ, ਪਰਜਾ ਦਾ ਆਪਦਾ ਭਲਾ ਸੋਚਦਾ ਸੀ। ਜੇ ਉਹਦੇ ਵੰਸ਼ ਦੇ ਇਹ ਚ- ਕਰਦੇ ਨੇ ਤਾਂ ਬਹੁਤ ਵੱਡਾ ਨੇਕ ਉਪਾਅ ਹੈ ਜੀ, ਬਹੁਤ ਬੜਾ ਯੋਗਦਾਨ ਹੈ। ਪਰਮਾਤਮਾ ਇਹਨਾਂ ਦੇ ਵੰਸ਼ ਨੂੰ ਹੋਰ ਤਰੱਕੀਆਂ ਦੇ ਵਿੱਚ ਦਾਤਾ। ਜੇ ਇਹ ਇਸ ਗੱਲ ਤੇ ਕਰ ਆਪਦੀ ਪਰਜਾ ਦੇ ਭਲੇ ਵਾਸਤੇ ਸੋਚਦੇ ਨੇ, ਆਪਦੇ ਪੱਲਿਓਂ ਸਪੋਰਟ ਕਰਕੇ, ਤਾਂ ਇਦੋਂ ਬੜਾ ਹੋਰ ਨਾਭੇ ਦੇ ਲੋਕਾਂ ਨੂੰ ਕੀ ਦੇਣ ਹੋ ਸਕਦੀ ਹੈ।
ਠੀਕ ਹੈ।
ਇਹ ਸਰਦਾਰ ਪ੍ਰੀਤਮ ਸਿੰਘ ਜੀ ਜੋ ਰੋਟੀ ਬਸਤਾ ਤੋਂ ਇਹ ਔਰਗੈਨਿਕ ਵੱਲ ਚੱਲੇ ਹਨ, ਇਹ ਬਹੁਤ ਵਧੀਆ ਕਦਮ ਹੈ। ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਆਪਣੀ ਅੱਗੇ ਜਨਰੇਸ਼ਨ ਪਾਣੀ ਬਚਾਉਣਾ ਜਨਰੇਸ਼ਨ ਵਾਸਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਆਪਾਂ ਰਲ ਮਿਲ ਕੇ ਹੰਭਲਾ ਮਾਰੀਏ। ਮਹਾਰਾਣੀ ਸਾਹਿਬਾਂ ਨੇ ਉਪਰਾਲਾ ਕੀਤਾ, ਇਸ ਵਾਸਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।